ਅੰਮ੍ਰਿਤਸਰ ਵਿਧਾਨ ਸਭਾ ਹਲਕਾ ਦੱਖਣੀ ਇਸ ਕਰਕੇ ਚਰਚਾ ਦੇ ਵਿੱਚ ਹੈ ਕਿਉਂਕਿ ਇੱਥੋਂ ਅਕਾਲੀ ਦਲ ਨੂੰ ਅਲਵਿਦਾ ਕਹਿ ਚੁੱਕੇ ਸਾਬਕਾ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ, ਜੋ ਕਿ ਇਸ ਵੇਲੇ ਕਾਂਗਰਸ ਵੱਲੋਂ ਉਮੀਦਵਾਰ ਨੇ, ਅਤੇ ਅਕਾਲੀ ਦਲ ਵੱਲੋਂ ਪਹਿਲਾਂ ਇਹ ਚਰਚਾਵਾਂ ਸੀ ਕਿ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਇੱਥੋਂ ਚੋਣ ਲੜਨਗੇ, ਜੋ ਕਿ ਅਕਾਲੀ ਦਲ ਦੇ ਪ੍ਰਧਾਨ ਹਨ, ਪਰ ਆਖਰੀ ਦਿਨ ਗੁਰਪ੍ਰਤਾਪ ਸਿੰਘ ਟਿੱਕਾ ਦੇ ਨਾਮ ਦਾ ਐਲਾਨ ਕੀਤਾ ਗਿਆ। ਇਸ ਵੇਲੇ ਉਹ ਮੇਰੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਟਿੱਕਾ ਸਾਹਿਬ, ਪਹਿਲਾਂ ਸੁਖਬੀਰ ਬਾਦਲ ਦੇ ਨਾਮ ਦੀ ਜੋ ਚਰਚਾ ਸੀ, ਪਰ ਆਖਰੀ ਦਿਨ ਤੁਹਾਡੇ ਨਾਮ ਦਾ ਐਲਾਨ ਕੀਤਾ ਗਿਆ, ਕੀ ਕਹੋਗੇ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਮੈਂ ਪ੍ਰਮਾਤਮਾ ਦਾ ਸ਼ੁਕਰ ਕਰਦਾ ਤੇ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਹਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸਰਦਾਰ ਬਿਕਰਮ ਮਜੀਠੀਆ ਜੀ ਦਾ, ਤਮਾਮ ਹਾਈ ਕਮਾਂਡ ਤੇ ਸਾਡੇ ਹਲਕੇ ਦੇ ਜਾਂ ਸ਼ਹਿਰ ਦੇ ਤਮਾਮ ਸਾਡੇ ਅਹੁਦੇਦਾਰ ਸਾਹਿਬਾਨ, ਹਲਕੇ ਦੇ ਉਹ ਲੋਕ ਜਿਨ੍ਹਾਂ ਦੇ ਪਿਆਰ ਦੀ ਬਦੌਲਤ, ਜਿਨ੍ਹਾਂ ਦੀ ਦੁਆਵਾਂ ਦੀ ਬਦੌਲਤ ਦਾਸ ਨੂੰ ਇਹ ਸਰਮੌਰ ਜਥੇਬੰਦੀ, ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਟਿਕਟ ਦੇ ਕੇ ਬਾਦਲ ਸਾਹਿਬ ਨੇ ਇਸ ਦੱਖਣੀ ਹਲਕੇ 'ਚ ਭੇਜਿਆ ਹੈ। ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਖੀਰਲੇ ਟਾਈਮ ਤੱਕ ਚੱਲਦੀ, ਭਗਵੰਤ ਮਾਨ ਨੇ ਜਾਣ ਕੇ ਉਲਝਾਉਣ ਵਾਸਤੇ ਇਹ ਕੁਛ YouTube ਤੇ ਵੀ 2 ਵਜੇ ਰਾਤ ਨੂੰ ਪਾਤੀ, ਅਗਲੇ ਦਿਨ ਚੈਨਲਸ ਤੇ ਵੀ ਚੱਲਦੀ ਰਹੀ, ਪਰ ਤੁਹਾਡੇ ਸਾਹਮਣੇ ਮੈਂ ਉਦੋਂ ਵੀ ਕਿਹਾ ਸੀਗਾ ਸਮਾਂ ਆਉਣ ਤੇ ਸਭ ਕੁਝ ਤੁਹਾਡੇ ਸਾਹਮਣੇ ਆ ਜਾਊਗਾ। ਵੈਸੇ ਤੇ ਜੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਡੇ ਹਲਕੇ ਤੋਂ ਲੜਦੇ ਤੇ ਮੈਂ ਸਮਝਦਾ ਸੀ ਸਾਡੇ ਵਾਸਤੇ ਮਾਣ ਵਾਲੀ ਗੱਲ ਹੋਣੀ ਸੀ। ਇਸ ਹਲਕੇ ਦੇ ਵਿੱਚ ਡਿਵੈਲਪਮੈਂਟ ਦੀ ਜਿਹੜੀ ਵਿਕਾਸ ਹੈ, ਚਲੋ ਅੱਗੇ ਵੀ ਚੱਲ ਰਿਹਾ, ਪਰ ਜਿਹੜਾ ਹਲਕਾ ਸੀਐਮ ਦਾ ਹੋਵੇ ਉਹਦੇ 'ਚ ਬਹੁਤ ਫਰਕ ਪੈ ਜਾਂਦਾ। ਸੁਭਾਵਿਕ ਤੌਰ ਤੇ ਲੋਕਾਂ ਨੂੰ ਵੀ ਬੜਾ ਚਾਅ ਸੀ, ਪਰ ਇਹ ਸਾਰਾ ਜਿਹੜਾ ਪਿਆਰ ਸਤਿਕਾਰ ਹੈ ਦਾਸ ਨਾਲ ਹੈ। ਸੋ ਪਾਰਟੀ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਉਦਣ ਕਹਿ ਕੇ ਮੈਂ ਲੜ ਲਈ ਤੇ ਗੁਰਪ੍ਰਤਾਪ ਟਿੱਕੇ ਨੇ ਲੜ ਲਈ, ਇੱਕ ਬਰਾਬਰ ਆ ਤੁਸੀਂ। ਸੋ ਇਹ ਪਾਰਟੀ ਦਾ ਫੈਸਲਾ, ਜਿੱਧਰ ਹੁਕਮ ਲਾਉਣਗੇ ਅਸੀਂ ਹਾਜ਼ਰ ਹਾਂ ਜੀ।
ਤੁਸੀਂ ਭਗਵੰਤ ਮਾਨ ਦਾ ਜ਼ਿਕਰ ਕੀਤਾ, ਆਮ ਆਦਮੀ ਪਾਰਟੀ ਇਸ ਵਾਰ ਪਹਿਲੀ ਵਾਰੀ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਲੜਨ ਜਾ ਰਹੀ ਹੈ। ਜੇਕਰ ਅਸੀਂ ਤੁਹਾਡੇ ਹਲਕੇ ਦੀ ਗੱਲ ਕਰੀਏ, ਤੁਹਾਡਾ ਮੁੱਖ ਮੁਕਾਬਲਾ ਕਿਹੜੀ ਪਾਰਟੀ ਨਾਲ? ਕੀ ਆਮ ਆਦਮੀ ਪਾਰਟੀ ਰੇਸ ਦੇ ਵਿੱਚ ਹੈ, ਤੁਹਾਡੇ ਲਈ ਕੋਈ ਵੱਡੀ ਚੁਣੌਤੀ ਹੈ? ਔਰ ਜੇਕਰ ਅਸੀਂ ਇੰਦਰਬੀਰ ਸਿੰਘ ਬੁਲਾਰੀਆ ਦੀ ਗੱਲ ਕਰੀਏ, ਉਹ ਕਿੱਡਾ ਕੁ ਵੱਡਾ ਚੈਲੰਜ ਹੈ ਤੁਹਾਡਾ?
ਦੇਖੋ ਜੀ, ਇਲੈਕਸ਼ਨਸ ਦੇ ਵਿੱਚ ਸਾਰੇ ਇੱਕ ਦੂਜੇ ਨੂੰ ਥੱਲੇ ਲਾਉਣ ਵਾਸਤੇ ਰਾਜਨੀਤੀ ਕਰਦੇ ਆ। ਕੋਈ ਕਹਿੰਦਾ ਮੈਨੂੰ ਉਹਦਾ ਫਿਕਰ ਨਹੀਂ, ਉਹ ਮਤਲਬ ਡਿਫਰੈਂਟ ਡਿਫਰੈਂਟ ਗਲਤ ਲੈਂਗੁਏਜ ਵਰਤਦੇ ਆ। ਮੈਨੂੰ ਆਪਣੇ ਪਰਮਾਤਮਾ ਤੇ ਵਿਸ਼ਵਾਸ ਹੈ, ਗੁਰੂ ਮਹਾਰਾਜ ਤੇ ਵਿਸ਼ਵਾਸ ਹੈ ਤੇ ਇਹਨਾਂ ਹਲਕੇ ਦੱਖਣੀ ਦੇ ਉਹ ਲੋਕ ਜਿਨ੍ਹਾਂ ਨੇ ਇੱਥੋਂ 4 ਵਾਰੀ ਸ਼੍ਰੋਮਣੀ ਅਕਾਲੀ ਦਲ ਦਾ ਪਿਛਲੇ ਸਮੇਂ ਦੌਰਾਨ ਝੰਡਾ ਬੁਲੰਦ ਕੀਤਾ, 20-20 22-22 ਹਜ਼ਾਰ ਜਿਹੜੀ ਵੋਟ ਹੈ ਉਹ ਇਸ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਪਈ। ਕੈਂਡੀਡੇਟ ਕੋਈ ਵੀ ਹੋ ਸਕਦਾ, ਚਿਹਰਾ ਕੋਈ ਵੀ ਹੋ ਸਕਦਾ। ਇੰਦਰਵੀਰ ਬੁਲਾਰੀਆ ਨੂੰ ਇਹ ਗੱਲ ਨਹੀਂ ਭੁੱਲਣੀ ਚਾਹੀਦੀ ਵੀ ਇਹ ਹਲਕੇ ਦੇ ਵਿੱਚੋਂ ਹੀ ਉਹਦੇ ਪਰਿਵਾਰ ਨੂੰ 3 ਵਾਰੀ ਇਹਨਾਂ ਲੋਕਾਂ ਨੇ, ਇਹਨਾਂ ਵਰਕਰਾਂ ਨੇ, ਅਕਾਲੀ ਦਲ ਦੇ ਵਰਕਰਾਂ ਨੇ ਜਿਤਾਇਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਚਟਾਂਗ ਵਾਂਗ ਖੜੇ ਨੇ।
ਪਰ ਇੱਥੇ ਸਵਾਲ ਇਹ ਹੈ ਕਿ ਪਿਛਲੀ ਵਾਰ ਵੀ ਲੋਕਾਂ ਨੇ ਅਕਾਲੀ ਦਲ ਨੂੰ ਹੀ ਜਿਤਾਇਆ, ਅਕਾਲੀ ਦਲ ਦੇ ਹੀ ਵਿਧਾਇਕ ਨੇ ਬਾਅਦ 'ਚ ਇਹ ਇਲਜ਼ਾਮ ਲਾਏ ਕਿ ਉਹਨਾਂ ਦੀ ਆਪਣੀ ਸਰਕਾਰ ਨੇ ਉਹਨਾਂ ਦੇ ਵਿਕਾਸ ਦੇ ਕਾਰਜ ਰੋਕ ਲਏ, ਜਿਸ ਕਰਕੇ ਉਹਨਾਂ ਨੂੰ ਮੋਰਚਾ ਲਾਉਣਾ ਪਿਆ ਔਰ ਬਾਅਦ 'ਚ ਉਹਨਾਂ ਨੂੰ ਕਾਂਗਰਸ ਦਾ ਹੱਥ ਫੜਨਾ ਪਿਆ।
ਮੈਨੂੰ ਇਹਨਾਂ ਲੋਕਾਂ ਤੇ ਬੜਾ ਹੈਰਾਨੀ ਪ੍ਰਗਟ ਹੁੰਦੀ ਆ। ਆਪਣੀਆਂ ਕਮੀਆਂ ਛੁਪਾਉਣ ਵਾਸਤੇ, ਆਪਣੀਆਂ ਜਿਹੜੀਆਂ ਘਾਟਾਂ ਛੁਪਾਉਣ ਵਾਸਤੇ ਇਹ ਗਲਤ ਬਿਆਨਬਾਜ਼ੀਆਂ ਕਰਦੇ ਨੇ, ਗਲਤ ਤਰ੍ਹਾਂ ਦੇ ਹਥਕੰਡੇ ਵਰਤਦੇ ਨੇ। ਇਹ ਹਲਕੇ ਦੇ ਲੋਕਾਂ ਕੋਲ ਜਾ ਕੇ ਤੁਸੀਂ ਪੁੱਛੋ ਨਾ ਵੀ ਇਹਦਾ ਕੀ ਲਾਈਫ ਸਟਾਈਲ ਰਿਹਾ। ਉਹ ਵਰਕਰ ਜਿਹੜੇ ਦਿਨ ਰਾਤ ਮਿਹਨਤ ਕਰਕੇ ਸਾਡੇ, ਜਾਂ ਮੈਂ ਤਾਂ ਚਲੋ ਹੁਣ ਮੌਕਾ ਵੀ ਮਿਲਿਆ ਹੈ, ਭੱਜੇ ਫਿਰਦੇ ਨੇ, ਪਾਰਟੀ ਦਾ ਝੰਡਾ ਬੁਲੰਦ ਕਰ ਰਹੇ ਨੇ, ਤੇ ਉਹ 2-2 3-3 ਘੰਟੇ ਜਾ ਕੇ ਵੇਟ ਕਰਨ। 12 ਵਜੇ ਜਿਹੜਾ ਐਮਐਲਏ 1 ਵਜੇ ਥੱਲੇ ਉਤਰੂਗਾ, ਲੋਕਾਂ ਨੂੰ ਮਿਲੂਗਾ। ਥੱਲੇ ਪੀਏ ਇੰਨੇ ਕੁ ਰੱਖੇ ਸੀਗੇ, ਫੋਨ ਤੇ ਚੁੱਕਦੇ। ਕੋਈ ਐਮਐਲਏ ਦੀ ਗੱਲ ਛੱਡੋ, ਕਿਸੇ ਦਾ ਪੀਏ ਨਾਲ ਹੀ ਗੱਲ ਹੋ ਜਾਂਦੀ ਤੇ ਉਹ ਖੁਸ਼ਕਿਸਮਤ ਸਮਝਦਾ ਸੀ ਵੀ ਚੱਲ ਹੋ ਗਈ ਮੇਰੀ ਕਾਰਵਾਈ ਪੈ ਗਈ। ਇਹਨਾਂ ਨੇ ਲੋਕਾਂ ਨੂੰ ਬੜੀ ਵੱਡੀ ਦੂਰੀ ਬਣਾ ਕੇ ਰੱਖੀ ਆ। ਇਹ ਕਹਿੰਦਾ ਕੰਮ ਨਹੀਂ ਹੋਏ, ਜਦੋਂ ਕੰਮ ਕਹਿਣਾ ਹੀ ਨਹੀਂਗਾ ਤੇ ਕੰਮ ਕਿੱਥੋਂ ਕਰਨੇ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ, ਸਰਦਾਰ ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ ਜੀ ਇੱਥੇ ਸਾਡੇ ਖਾਸ ਤੌਰ ਤੇ ਧਿਆਨ ਦਿੰਦੇ ਨੇ, ਕਿੰਨਾ ਪ੍ਰੋਜੈਕਟ ਆਏ ਨੇ, ਪਰ ਇਹਨੇ ਜਾ ਕੇ ਕਦੀ ਕੋਈ ਗੱਲ ਹੀ ਨਹੀਂ ਚੱਕੀ। ਜਿਹੜੀਆਂ ਗੱਲਾਂ ਇਹ ਤੇ ਹੋਰ ਮੈਂ ਉਹ ਗੱਲਾਂ 'ਚ ਪੈਣਾ ਨਹੀਂ ਚਾਹੁੰਦਾ। ਆ ਸੁਲਤਾਨਵਿੰਡ ਪਿੰਡ ਵਾਲਾ ਜੇ ਦਾਸ ਇੱਕ ਅਹੁਦੇਦਾਰ ਪਾਰਟੀ ਦਾ ਸਿਪਾਹੀ ਹੋਣ ਦੇ ਨਾਤੇ ਕਰਦਾ, ਕੀ ਇਹ ਐਮਐਲਏ ਸੀ, ਇਹ ਸੀਪੀਐਸ ਸੀ? ਇਹ ਉਦੋਂ ਸੁਲਤਾਨਵਿੰਡ ਵਾਲਾ ਜਿਹੜਾ ਪ੍ਰੋਜੈਕਟ 203 ਕਰੋੜ ਦਾ, ਇਹ ਨਹੀਂ ਸੀ ਕੰਮ ਸ਼ੁਰੂ ਕਰਾ ਸਕਦਾ? ਆਪਣੀਆਂ ਹੀ ਕਮਿਸ਼ਨਾਂ ਦਾ ਚੱਕਰ ਆ, ਆਪਣੇ ਲੋਕਾਂ ਨੂੰ ਗੁੰਮਰਾਹ ਕਰ। ਡੰਪ ਦੀ ਜਿਹੜੀ ਗੱਲ ਕਰਦਾ, ਕਿੰਨੀ ਇਹਨੇ ਰਾਜਨੀਤੀ ਕੀਤੀ ਹੈ ਜੀ ਇਹਨਾਂ ਸਾਰਿਆਂ ਨੇ ਉਹਦੇ ਉੱਪਰ। ਉਹਨਾਂ ਬੰਦਿਆਂ ਨੂੰ ਇੱਕ ਐਮਐਲਏ ਦੇ ਇਹੋ ਜਿਹਾ ਕੀ ਲੈਣਾ ਲੋਕਾਂ ਨੇ ਐਮਐਲਏ ਤੋਂ, ਜਿਹੜਾ 6 ਮਹੀਨੇ ਲੋਕਾਂ ਦੀਆਂ ਭਾਵਨਾ ਖੇਡੇ ਤੇ ਇੱਕ ਬਾਦਲ ਸਾਹਿਬ ਨੂੰ ਉਹ ਮਿਲਾ ਨਾ ਸਕੇ। ਬਾਦਲ ਸਾਹਿਬ ਤੇ ਹੁਣ ਮੇਰੀ ਚੱਲੋ, ਮੈਂ ਤੁਹਾਨੂੰ ਸਵੇਰੇ ਤੁਸੀਂ ਗੱਲ ਕਰਨੀ, ਇੱਥੇ ਆਉਂਦੇ ਨੇ। ਜਦੋਂ ਉਹਨਾਂ ਲੋਕਾਂ ਨਾਲ ਖਿਲਵਾੜ ਕੀਤਾ, ਉਹਨਾਂ ਲੋਕਾਂ ਨੂੰ ਇਹਦੇ ਡੰਪ ਦੇ ਉੱਪਰ ਸਾਈਨ ਨੇ ਜੀ। ਇਹ ਮਤਲਬ ਲੋਕਾਂ ਨੂੰ ਇਹ ਗੱਲਾਂ ਦਾ ਪਤਾ ਲੱਗਾ ਤਾਂ ਹੀ ਉੱਥੋਂ ਭਜਾਇਆ ਲੋਕਾਂ ਨੇ, ਜਦੋਂ ਸਾਰੀਆਂ ਸੱਚਾਈਆਂ ਆਰਟੀਆਈ ਦੇ ਵਿੱਚ ਸਾਹਮਣੇ ਆ ਗਈਆਂ ਵੀ ਜਦੋਂ ਡੰਪ ਦੀ ਪਾਸ ਦੀ ਗੱਲ ਕਰਾਉਣੀ ਤੇ ਇਹਦੇ ਸਾਈਨ ਸੀ ਇਸ ਪ੍ਰੋਜੈਕਟ ਨੂੰ। ਅੱਜ ਨਵਜੋਤ ਸਿੰਘ ਸਿੱਧੂ ਬਣਿਆ।
ਤੁਸੀਂ ਕਿਹਾ ਕਿ ਉਹਨਾਂ ਨੇ ਆਪਣੀਆਂ ਗਲਤੀਆਂ ਨੂੰ ਲੁਕਾਉਣ ਲਈ ਇਲਜ਼ਾਮ ਲਾਏ, ਪਰ ਉਹ ਕਹਿ ਰਹੇ ਕਿ ਮੈਂ ਵਿਕਾਸ ਨੂੰ ਦੇ ਮੁੱਦੇ ਨੂੰ ਲੈ ਕੇ ਲੋਕਾਂ ਕੋਲੋਂ ਵੋਟ ਮੰਗੂੰਗਾ। ਤੁਸੀਂ ਕਿਸ ਮੁੱਦੇ ਨੂੰ ਲੈ ਕੇ ਜਾ ਰਹੇ ਹੋ ਲੋਕਾਂ ਦੇ?
ਵਿਕਾਸ ਤੇ ਕੀਤਾ ਹੀ ਨਹੀਂ ਜੀ ਇਹਨੇ। ਵਿਕਾਸ ਤੇ ਕੀਤਾ ਸਾਡੀ ਟੀਮ ਨੇ ਸਾਰੀ ਨੇ। ਵਿਕਾਸ ਜੇ ਕੀਤਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੋਇਆ ਵਾ। ਗੁਰਪ੍ਰਤਾਪ ਸਿੰਘ ਟਿੱਕਾ ਕੋਈ ਨਹੀਂ, ਗੁਰਪ੍ਰਤਾਪ ਸਿੰਘ ਟਿੱਕਾ ਉਸ ਸ਼ਹੀਦਾਂ ਦੀ ਸਰਮੌਰ ਜਥੇਬੰਦੀ ਦਾ ਨਾਂ, ਜਿਹੜੇ ਪਿੱਛੇ ਆ ਜਿੰਨੇ ਵੀ ਸਾਡੇ ਹਲਕਾ ਦੇ ਕੌਂਸਲਰ ਸਾਹਿਬਾਨ ਹੋ ਗਏ, ਐਸਜੀਪੀਸੀ ਮੈਂਬਰ ਸਾਹਿਬਾਨ ਹੋ ਗਏ, ਚੇਅਰਮੈਨ ਤੇ ਆ ਵਰਕਰ ਜਿਹੜੇ ਵਾਰਡਾਂ ਚੋਂ ਨਿਕਲ ਕੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਆ। ਤੁਸੀਂ ਸਾਲ ਦਾ ਇੱਕ ਤੁਸੀਂ ਰਿਕਾਰਡ ਤੇ ਕਢਾਓ ਜਾ ਕੇ ਕਿੰਨਾ ਅਸੀਂ ਵਿਕਾਸ ਕੀਤਾ। 203 ਕਰੋੜ ਦਾ ਜਿਹੜਾ ਸੀਵਰੇਜ ਸੁਲਤਾਨਵਿੰਡ ਦਾ ਸ਼ੁਰੂ ਕਰਾਇਆ, ਕੋੜ ਮੇਸਿੰਗ ਦਾ 138 ਕਰੋੜ ਦਾ ਕਰਾਇਆ। ਸਫਾਈ ਦੇ ਸਿਸਟਮ ਦੇ ਵਿੱਚ ਸ਼ਹੀਦਾਂ ਸਾਹਿਬ ਤੋਂ ਮਕੈਨੀਕਲੀ ਸਵੀਪਿੰਗ ਅਸੀਂ ਕਰਾਈ, ਇੰਟਰਲਾਕਿੰਗ ਟਾਇਲਾਂ ਲੱਗ ਰਹੀਆਂ ਨੇ, ਪਾਣੀ ਦੇ ਬੋਰ ਲੱਗੇ ਨੇ ਜੀ, ਸੀਸੀ ਫਲੋਰਿੰਗ ਹੋਈ ਆ, ਕਾਲੀ ਟੌਪਿੰਗ ਹੋਈ ਆ। ਸਾਡੀ ਸੁਲਤਾਨਵਿੰਡ ਰੋਡ ਦੀ ਇੰਟਰਲਾਕਿੰਗ ਟਾਈਲਾਂ ਲਾ ਕੇ ਅਸੀਂ ਐਲਈਡੀ ਲਾਈਟਾਂ ਲਾਈਆਂ ਨੇ ਤੇ ਹਜੇ ਕੰਮ ਬਹੁਤ ਹੋਣ ਵਾਲਾ। ਮੈਂ ਇਹ ਨਹੀਂ ਕਹਿੰਦਾ, ਵਿਕਾਸ ਐਸੀ ਚੀਜ਼ ਹੈ ਜਿਹੜੀ ਖਤਮ ਨਹੀਂ ਹੁੰਦੀ।
ਪਿਛਲੀਆਂ ਚੋਣਾਂ 'ਚ ਤੁਸੀਂ ਸਭ ਤੋਂ ਵੱਧ ਵਿਰੋਧ ਕਰਨ ਵਾਲੇ ਸੀ ਇੰਦਰਬੀਰ ਸਿੰਘ ਬੁਲਾਰੀਆ ਦਾ, ਪਰ ਪਾਰਟੀ ਨੇ ਉਹਨਾਂ ਦੀ ਟਿਕਟ ਕੱਟਣ ਦੀ ਬਜਾਏ ਤੁਹਾਡੇ ਨਾਲ ਨਾਰਾਜ਼ਗੀ ਦਿਖਾਈ, ਤੁਸੀਂ ਫਿਰ ਆਜ਼ਾਦ ਲੜੇ, ਹੁਣ ਫਿਰ ਪਾਰਟੀ ਤੁਹਾਡੇ ਨਾਲ ਹੈ, ਕੀ ਲੱਗ ਰਿਹਾ?
ਪਾਰਟੀ ਦਾ ਫੈਸਲੇ ਆ ਜੀ, ਮੇਰੀ ਸਿਰਫ ਨਾਰਾਜ਼ਗੀ।
ਕਿਉਂਕਿ ਬੁਲਾਰੀਆ ਸਾਹਿਬ ਕਹਿੰਦੇ ਕਿ ਤੁਹਾਨੂੰ ਜਾਣਬੁੱਝ ਕੇ ਪਾਰਟੀ ਵੱਲੋਂ ਖੜਾ ਕੀਤਾ ਗਿਆ ਸੀ, ਕਿਉਂਕਿ ਉਹਨਾਂ ਨੂੰ ਪਿਛਲੀ ਵਾਰੀ ਪਾਰਟੀ ਚਾਹੁੰਦੀ ਸੀ ਕਿ ਹਰਾਇਆ ਜਾਵੇ।
ਦੇਖੋ, ਕੋਈ ਵੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਜਾਂ ਕੋਈ ਵੀ ਪਾਰਟੀ ਕਦੀ ਇਦਾਂ ਦੀ ਰਾਜਨੀਤੀ, ਇਹ ਵਹਿਮ ਦੀਆਂ ਗੱਲਾਂ ਨੇ। ਮੈਂ ਥੋੜ੍ਹੀ ਜਿਹੀ 1 ਮਿੰਟ 'ਚ ਤੁਹਾਨੂੰ ਬਰੀਫ ਕਰਦਾ ਚਾਹੁੰਦਾ। ਇਸ ਹਲਕੇ 'ਚੋਂ ਪੁਰਾਣੇ ਜਦੋਂ ਪਹਿਲੋਂ ਸੀ, ਮੈਂ ਕੌਂਸਲਰ ਵੀ ਰਿਹਾ ਤੇ ਬਹੁਤ ਅਸੀਂ ਸਾਰੀ ਟੀਮ ਨੇ ਮਿਹਨਤ ਕੀਤੀ ਇੱਥੇ, ਪਰ ਜਦੋਂ ਇੰਦਰਬੀਰ ਬੁਲਾਰੀਏ ਦੇ ਫਾਦਰ ਨੂੰ ਟਿਕਟ ਦਿੱਤੀ ਅਸੀਂ, ਮੈਂ ਨਹੀਂ, ਮੇਰੀ ਸਾਰੀ ਅਸੀਂ SGPC member ਸਾਰੇ ਉਹ ਵਰਕਰ ਸਾਹਿਬਾਨਾਂ ਨੇ ਮਿਹਨਤ ਕਰਕੇ ਉਹਨੂੰ 22-23 ਹਜ਼ਾਰ ਦੀ ਲੀਡ ਤੋਂ ਸਰਦਾਰ ਰਮਿੰਦਰ ਸਿੰਘ ਬੁਲਾਰੀਆ ਜੀ ਨੂੰ ਕਾਮਯਾਬ ਕੀਤਾ। ਸਾਲ ਬਾਅਦ ਉਹਨਾਂ ਸਵਰਗਵਾਸ ਹੋਣ ਤੋਂ ਬਾਅਦ ਜਦੋਂ ਟਿਕਟ ਦੀ ਗੱਲ ਹੋਈ, ਚਲੋ ਸਾਨੂੰ ਉਦੋਂ ਪਾਰਟੀ ਨੇ ਲਾਸਟ ਮੂਮੈਂਟ ਤੇ ਕੋਈ ਚੇਂਜਸ ਹੋ ਗਈਆਂ, ਚਲੋ ਇਹਨੂੰ ਦੇਤੀ। ਅਸੀਂ ਸਾਰਿਆਂ ਨੇ ਫੇਰ ਮਿਹਨਤ ਕੀਤੀ ਜੀ ਤਕੜੇ ਹੋ ਕੇ, ਕਿਉਂਕਿ ਟਿਕਟ ਤਿੱਕਰ ਦੌੜ ਹੁੰਦੀ ਆ, ਹਰ ਬੰਦਾ ਚਾਹੁੰਦਾ, ਮਤਲਬ ਉਹ 'ਚ ਕਿਸੇ ਨੂੰ ਨਾਰਾਜ਼ਗੀ ਨਹੀਂ। ਅਸੀਂ ਸਾਰਿਆਂ ਨੇ ਕੀਤੀ ਤੇ ਬਹੁਤ ਵੱਡੀ ਉਹ ਚੋਣ ਆਪਾਂ ਬੜੇ ਵੱਡੇ ਫਰਕ ਨਾਲ ਆਪਾਂ ਉਹ ਕਾਮਯਾਬ ਹੋਏ। ਪਾਰਟੀ ਨੇ ਮੈਨੂੰ ਕਹਿ ਤਾ ਵੀ ਈਸਟ ਹਲਕਾ ਹੋਰ ਬਣਿਆ, ਜਿੱਦਾਂ ਚਾਰਾਂ ਹਲਕਿਆਂ ਤੋਂ ਨਵਾਂ ਹਲਕਾ ਈਸਟ, ਜਿੱਥੋਂ ਅੱਜ ਨਵਜੋਤ ਕੌਰ ਸਿੱਧੂ ਪਹਿਲੋਂ ਬਣੀ ਸੀ, ਹੁਣ ਨਵਜੋਤ ਸਿੱਧੂ ਲੜ ਰਹੇ ਨੇ। ਇਹ 'ਚ ਚਾਰਾਂ ਹਲਕਿਆਂ ਦੀ ਜੋੜ ਤੋੜਨਾ ਇੱਕ ਨਵਾਂ ਹਲਕਾ ਈਸਟ ਬਣ ਗਿਆ। ਮੇਰੀ 3 ਸਾਲ ਉੱਥੇ ਜ਼ਿੰਮੇਵਾਰੀ ਲਾਤੀ। ਲਾਸਟ ਮੂਮੈਂਟ ਤੇ ਆ ਕੇ ਚਲੋ ਪਾਰਟੀ ਦੇ ਫੈਸਲੇ ਹੁੰਦੇ, ਮੈਂ ਤਾਂ ਖੈਰ ਮੈਨੂੰ ਤਾਂ ਸਿਰਫ ਇਹ ਦੁੱਖ ਸੀਗਾ ਵੀ ਮੈਨੂੰ ਤੁਸੀਂ ਆਪਣਾ ਘਰ ਛਡਾ ਕੇ ਦੂਜੇ ਪਾਸੇ ਭੇਜਿਆ। ਉੱਥੇ ਵੀ ਆਈ ਗੱਲ, ਉੱਥੇ ਵੀ ਆ ਚੇਂਜਸ ਹੋ ਗਈਆਂ। ਸੋ ਉਹ ਹਾਲਾਤ ਸੀਗੇ। ਅੱਜ ਇਹਦਾ ਵਹਿਮ ਜਿਹੜਾ ਕੱਢ ਦੇਣਾ, ਬੜਾ ਵੱਡਾ ਹੰਕਾਰਿਆ ਫਿਰਦਾ ਹੈ ਇਹ ਦੱਖਣੀ ਹਲਕੇ ਦੇ ਲੋਕ। ਮੈਂ ਤੁਹਾਨੂੰ ਇਹ ਇਤਿਹਾਸ ਗਵਾਹ ਵਾ, ਜਿਹਨੇ ਵੀ ਹੰਕਾਰ ਕੀਤਾ ਵਾ, ਜਿਹਨੇ ਆਪਣੇ ਆਪ ਤੇ ਮਾਣ ਕੀਤਾ ਵਾ, ਜਿਸ ਬੰਦੇ ਨੂੰ ਆਪਣੀ ਦੌਲਤ ਤੇ ਮਾਣ ਆ ਜਾਂ ਆਪਣੇ ਪੈਸੇ ਤੇ ਮਾਣ ਆ, ਉਹ ਲੋਕਾਂ ਨੂੰ ਜਿਹੜੇ ਹਲਕੇ ਦੇ ਵੋਟਰ ਸਪੋਰਟਰਾਂ ਨੂੰ ਕੁਝ ਸਮਝਦਾ ਨਹੀਂ। ਇਹ ਲੋਕੀ ਇਹਦਾ ਹੰਕਾਰ 4 ਤਰੀਕ ਨੂੰ ਵੋਟਾਂ ਪਾ ਕੇ ਕਹਿਣਾ, ਰਿਜ਼ਲਟ ਸਾਹਮਣੇ ਆਊਗਾ ਤੁਹਾਡਾ।
ਤੁਸੀਂ ਨਵਜੋਤ ਸਿੰਘ ਸਿੱਧੂ ਦਾ ਜ਼ਿਕਰ ਕੀਤਾ, ਕਾਂਗਰਸੀ ਉਮੀਦਵਾਰਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਨਵਜੋਤ ਸਿੰਘ ਸਿੱਧੂ ਦੇ ਆਉਣ ਨਾਲ ਘੱਟੋ ਘੱਟ ਮਾਝੇ ਦੀਆਂ ਜਿੰਨੀਆਂ ਵੀ ਸੀਟਾਂ ਨੇ ਉੱਤੇ ਅਸਰ ਪਏਗਾ। ਤੁਹਾਨੂੰ ਲੱਗਦਾ ਇਸ ਗੱਲ 'ਚ ਕੋਈ ਦਮ ਹੈ?
ਅੰਮ੍ਰਿਤਸਰ ਦੇ ਲੋਕ ਇਸ ਗੱਲ ਨੂੰ ਭਲੀ ਭਾਂਤ ਜਾਣ ਲੈਂਦੇ। ਮੈਂ ਸਮਝਦਾ ਹਾਂ ਵੀ ਜਿਹੜੇ ਬੰਦੇ ਜਦੋਂ ਗੱਲ ਕਰਦੇ ਮਾਂ ਪਾਰਟੀ ਦੀ ਜਾਂ ਆਪਣੀ ਪਾਰਟੀ ਦੀ ਗੱਲ ਕਰਦੇ, ਉਹੀ ਨਵਜੋਤ ਸਿੰਘ ਸਿੱਧੂ, ਤੁਹਾਡੇ ਕੋਲ ਹੀ ਬੜੀਆਂ ਰਿਕਾਰਡਿੰਗਸ ਹੋਣਗੀਆਂ ਜਿਹਦੇ ਵਿੱਚ ਇਹ ਭਾਰਤੀ ਜਨਤਾ ਪਾਰਟੀ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਕਹਿੰਦਾ ਸੀ ਮੇਰੇ ਚਮੜੀ ਦੀਆਂ ਵੀ ਜੁੱਤੀਆਂ ਬਣਾ ਕੇ ਹੋਣ ਤਾਂ ਮੈਂ ਇਹਨਾਂ ਦਾ ਦੇਣ ਨਹੀਂ ਦਿਸਦਾ, ਐਡਾ ਵੱਡਾ ਮਾਣ ਦਿੱਤਾ। ਮਤਲਬ ਕਿੰਨੀ ਵਾਰੀ ਇੱਥੋਂ MP ਬਣਾ ਕੇ ਭੇਜਿਆ। ਇਹ ਪਟਿਆਲੇ ਤੋਂ ਆਏ ਸੀ ਸਿਰਫ ਪਾਰਟੀ ਕਰਕੇ। ਨਵਜੋਤ ਸਿੰਘ ਸਿੱਧੂ ਇੱਕ ਸਟਾਰ ਸੀਗਾ, ਹੋਰ ਕੋਈ ਨਹੀਂ ਸੀ। ਇਹਦੇ ਪਰਸਨਲ ਕਿਹੜੇ 4 ਲਿੰਕ ਸੀ, ਇਹ ਵੀ ਮੈਂ ਦੱਸਣਾ ਚਾਹੁੰਦਾ। ਜਿਸ ਦਿਨ ਪਹਿਲੇ ਦਿਨ ਕੁਛ ਮਹੀਨੇ ਪਹਿਲਾਂ ਤਿਆਰੀ ਕੀਤੀ ਸੀਗੀ, ਚਾਰਾਂ ਪੰਜਾਂ ਚੋਂ 10 ਵੀ ਵਿੱਚ ਸੀ ਜਿਨ੍ਹਾਂ ਨੇ ਇਹਨਾਂ ਦੀ ਉਹ ਕੀਤੀ ਸੀ ਵੀ ਨਵਜੋਤ ਸਿੱਧੂ ਚੰਗਾ ਕੈਂਡੀਡੇਟ ਆ। ਚੰਗੇ ਬੰਦੇ ਨੂੰ ਆ ਕੇ ਜਦੋਂ ਤੁਸੀਂ ਉਹੀ ਬੰਦਾ, ਮੈਂ ਸਮਝ ਨਹੀਂ ਲੱਗਦਾ ਵੀ ਜਦੋਂ ਅਕਾਲੀ ਦਲ ਸੀ ਉਦੋਂ ਤੇ ਇਹਨਾਂ ਨੂੰ ਕਾਂਗਰਸੀ ਤੇ ਜਾਂ ਬੜੇ ਬੜੇ ਉਹਨਾਂ ਬਾਰੇ ਮਾੜੇ ਸ਼ਬਦ ਬੋਲਦਾ ਸੀ, ਅੱਜ ਕਾਂਗਰਸ ਵੱਲੋਂ ਟਿਕਟ ਮਿਲ ਗਈ ਤਾਂ ਅੱਜ ਅਕਾਲੀ ਦਲ ਤੇ ਬੀਜੇਪੀ ਮਾੜੀ ਲੱਗਣ ਲੱਗ ਪਈ। ਰੋਸੇ ਹੋ ਸਕਦੇ ਨੇ, ਫੈਮਿਲੀ 'ਚ ਰੋਸੇ ਹੋ ਜਾਂਦੇ, ਪਰ ਤੁਹਾਨੂੰ ਇੱਕਦਮ ਤੁਹਾਡੇ ਵਿਚਾਰ ਕਿਵੇਂ ਬਦਲ ਜਾਂਦੇ ਨੇ? ਉਹ ਵੀ ਇਹੋ ਜਿਹਾ ਬੰਦਾ ਜਿਹੜਾ ਕਹਿੰਦਾ ਮੈਂ ਰੱਬ ਨੂੰ ਬਹੁਤ ਮੰਨਦਾ ਜੀ। ਸੋ ਮੈਂ ਇਹ ਚੱਕਰਾਂ ਦਾ ਜਿਹੜੇ ਪਏ ਆ, ਇਸ ਲੋਕਾਂ ਨੇ ਸੱਚਾਈਆਂ ਸਾਹਮਣੇ ਲੈ ਆਉਣੀਆਂ। ਪੰਜਾਬ ਦੇ ਲੋਕਾਂ ਦਾ ਜਿਹੜੀ ਹਵਾ ਵਾ ਜੀ, ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ, ਸੁਖਬੀਰ ਸਿੰਘ ਬਾਦਲ ਜੀ ਨੇ ਡਿਵੈਲਪਮੈਂਟ ਦੇ ਮੁੱਦੇ ਦੇ ਉੱਪਰ ਆਪਸੀ ਸਾਂਝ ਨੂੰ ਕਾਇਮ ਰੱਖਣ ਵਾਸਤੇ, ਹਿੰਦੂ ਸਿੱਖ ਏਕਤੇ ਵਾਸਤੇ, ਪੰਜਾਬ ਪੰਜਾਬੀਅਤ ਵਾਸਤੇ ਕੰਮ ਕੀਤਾ। ਉੱਥੇ ਧਾਰਮਿਕ ਤੌਰ ਤੇ ਵੇਖੋ ਕਿਹੜੀ ਸੇਵਾ ਗੁਰੂ ਮਹਾਰਾਜ ਲਈ, ਇਹ ਸੇਵਾ ਲੈਣ ਵਾਲੀ ਗੱਲ ਹੁੰਦੀ ਆ। ਕਈ ਮੁੱਖ ਮੰਤਰੀ ਬਣੇ, ਬਾਦਲ ਸਾਹਿਬ ਵੀ ਪਹਿਲੋਂ ਬਣੇ, ਹੁਣ ਜੇ ਟਾਈਮ ਉਹਨਾਂ ਦੇ ਮਹਾਰਾਜ ਨੇ ਕਿਰਪਾ ਕੀਤੀ, ਹਰਮੰਦਰ ਸਾਹਿਬ ਦੀ ਹੈਰੀਟੇਜ ਵਾਕ ਗੱਲ ਕਰ ਲਓ, ਅੰਮ੍ਰਿਤਸਰ ਦੇ ਵਿੱਚ ਕਿਹੜੇ ਕਿਹੜੇ ਵੱਡੇ ਪ੍ਰੋਜੈਕਟ ਆ, BRT ਦਾ ਪ੍ਰੋਜੈਕਟ ਆ, ਆਹ ਗੋਲਡਨ ਗੇਟ ਸਾਡੇ, ਮੈਂ ਕਹਿੰਦਾ ਅੰਮ੍ਰਿਤਸਰ ਦੀ ਸ਼ਾਨ ਹੀ, ਹਿੰਦੁਸਤਾਨ ਕੀ ਵਰਲਡ ਦੇ ਵਿੱਚ ਕਿਸੇ ਵੀ ਸ਼ਹਿਰ ਦੀ ਜਿਹੜੀ ਐਂਟਰੀ ਐਡੀ ਖੂਬਸੂਰਤ ਨਹੀਂ ਹੋਊਗੀ ਜਿਹੜੀ ਸਾਡੀ ਬਣੀ ਆ ਜੀ। ਵਾਰ ਮੈਮੋਰੀਅਲ ਆ।
ਪਰ ਇੰਦਰਬੀਰ ਬੁਲਾਰੀਆ ਦਾ ਕਹਿਣਾ ਕਿ ਠੀਕ ਹੈ, ਜਦੋਂ ਬਾਹਰੋਂ ਲੋਕ ਟੂਰਿਸਟ ਆਉਂਦੇ ਨੇ ਤਾਂ ਉਹਨਾਂ ਨੂੰ ਲੱਗਦਾ ਕਿ ਸ਼ਹਿਰ ਬਹੁਤ ਸੁੰਦਰ ਬਣ ਗਿਆ, ਪਰ ਜੋ ਲੋਕਾਂ ਦੀਆਂ ਮੂਲ ਸੁਵਿਧਾਵਾਂ ਨੇ ਉਹਦੇ ਤੋਂ ਹਾਲੇ ਵੀ ਜਿਹੜਾ ਤੁਹਾਡਾ ਹਲਕਾ ਲੋਕ ਕਾਫੀ ਮਤਲਬ ਦੂਰ ਨੇ ਉਹ ਤੋਂ।
ਉਹ ਇਹਨੇ ਕੀ ਕੀਤਾ ਜੀ? ਇਹ ਪੁੱਛੋ ਕਿੰਨੇ ਉਦਘਾਟਨ ਪਿਛਲੇ 4 ਸਾਲ 'ਚ ਕੀਤੇ, ਜਿੰਨੇ ਇਹਨੇ 4-5 ਸਾਲਾਂ 'ਚ ਨਹੀਂ ਕੀਤੇ ਅਸੀਂ ਸਾਲ ਦੇ ਵਿੱਚ ਕਰਤੇ ਆ। ਜਿੰਨੇ ਆ ਕੰਮ ਇਹਨੇ ਮੇਰੇ ਖਿਆਲ 9 ਸਾਲਾਂ 'ਚ ਨਹੀਂ ਕੀਤੇ ਹੋਣੇ, ਅਸੀਂ ਅੱਜ ਸਾਲ ਦੇ ਵਿੱਚ ਉਹ ਕਸਰ ਕੱਢਤੀ ਆ। ਜਦੋਂ ਜਾ ਕੇ ਕੰਮ ਹੀ ਨਹੀਂ ਕਰਨੇ, ਕੋਈ ਗੱਲ ਹੀ ਨਹੀਂ ਕਰਨੀ, ਤੇ ਲੋਕਾਂ ਦੀਆਂ ਜਿਹੜੀਆਂ ਹੈਗਾ, ਹੁਣ ਲੋਕੀ ਟਾਈਮ ਮੰਗਦੇ ਆ ਜੀ, ਲੋਕੀ ਬੜੇ ਸਿਆਣੇ ਹੋ ਗਏ ਨੇ, ਲੋਕੀ ਕੰਮ ਮੰਗਦੇ ਆ। ਅਸੀਂ ਇੰਨਾ ਕੰਮ ਕੀਤਾ ਫਿਰ ਵੀ ਲੋਕਾਂ ਨੂੰ ਕਹਿੰਦਾ ਵੀ ਇਹ ਵਿਕਾਸ ਹੋਰ ਕੰਟੀਨਿਊ ਰਹੂਗਾ, ਇਹ ਗਲਤ ਪ੍ਰਚਾਰ ਕਰਦਾ ਪਿਆ। ਜੇ ਇੱਕ MLA ਐਡੀ ਜ਼ਿੰਮੇਵਾਰੀਆਂ ਦੇ ਬਾਵਜੂਦ ਵੀ ਕੁਛ ਨਹੀਂ ਕਰਾ ਸਕਿਆ ਤੇ ਹੁਣ ਕੀ ਕਹਿੰਦਾ? ਉਹ ਕੋ ਪਾਰਟੀਆਂ ਕੋ ਫਰਕ, ਹੁਣ ਕੋਈ ਕਾਸ਼ੋ ਥੋੜ੍ਹਾ ਗੱਲ ਆਈ ਨਹੀਂ ਆ। ਜੇ ਇੱਕ ਗੱਲ ਮੈਂ ਕਹਿੰਦਾ, ਜੇ ਕੋਈ ਸ਼੍ਰੋਮਣੀ ਅਕਾਲੀ ਦਲ ਵਿਕਾਸ ਨਹੀਂ ਕਰਾ ਸਕਿਆ, ਭਾਰਤੀ ਜਨਤਾ ਪਾਰਟੀ ਨਹੀਂ, ਜੇ ਇਹਨਾਂ ਨੂੰ ਲੱਗਦਾ ਵਾ ਤੇ ਕਾਂਗਰਸ ਵਾਲੇ ਤੇ ਕਿੱਥੇ ਆ?
ਚਲੋ ਤੁਹਾਡੀ ਔਰ ਬੁਲਾਰੀਆ ਸਾਹਿਬ ਦੀ ਵਿਕਾਸ ਨੂੰ ਲੈ ਕੇ ਤਕਰਾਰ ਹੈ, ਪਰ ਆਮ ਆਦਮੀ ਪਾਰਟੀ ਜੋ ਕਿ ਬਿਲਕੁਲ ਨਵੀਂ ਹੈ, ਉਹਨੇ ਹਾਲੇ ਕੁਝ ਕਰਵਾਇਆ ਨਹੀਂ, ਪਰ ਉਹ ਵਾਅਦੇ ਕਰ ਰਹੀ, ਤੁਹਾਨੂੰ ਲੱਗਦਾ ਕਿ ਕੋਈ ਝਟਕਾ ਦੇ ਸਕਦੀ?
ਉਹ ਨਿਊ ਦਿੱਲੀ 'ਚ ਕਿਹੜੇ ਜੀ, ਜਦੋਂ ਉੱਥੇ ਸਰਕਾਰ ਬਣੀ ਵਾਅਦੇ ਤੇ ਉੱਥੇ ਬੜੇ ਕੀਤੇ ਆ, ਇੱਥੇ ਕਿਹੜੇ ਆ? ਲੋਕਾਂ ਨੂੰ ਆ ਇਹਨਾਂ ਨੇ ਕਾਂਗਰਸ ਵਾਲੇ ਤੇ ਆਪ ਝੂਠੀਆਂ ਨੌਕਰੀਆਂ ਦੇ ਫਾਰਮ ਭਰਦੇ ਪਏ ਜੀ, 25 ਲੱਖ ਨੌਕਰੀ ਦੇਵਾਂਗੇ ਜੀ, ਤੁਹਾਨੂੰ ਆਹ ਕਰਦਾ, ਤੁਹਾਡਾ ਕਰਜ਼ਾ ਮਾਫ ਕਰ ਦਾਂਗੇ। ਤੁਸੀਂ, ਮੈਂ ਤੁਹਾਡੇ ਚੈਨਲ ਰਾਹੀਂ ਇਹ ਗੱਲ ਕਰਨੀ ਚਾਹੁੰਦਾ, ਅੱਜ ਸਿਮ ਕਾਰਡ ਮਿਲੇ ਸੀ ਸਾਨੂੰ, ਆਹ ਕਹਿ ਲਓ ਰਿਲਾਇੰਸ ਕੰਪਨੀ ਨੇ ਜੀਓ ਦੇ ਫ੍ਰੀ ਵੰਡੇ ਆ ਕਾਰਡ, ਵੰਡੇ ਕਿ ਨਹੀਂ ਵੰਡੇ? ਉਹਨਾਂ ਨੇ ਵੀ ਤਿੰਨ ਤਿੰਨ ਚੀਜ਼ਾਂ ਲਈਆਂ, ਤੁਹਾਡਾ ਆਧਾਰ ਕਾਰਡ ਵੀ ਲਿਆ ਵਾ, ਚੈੱਕ ਕਈ ਕੁਛ ਲਿਆ, ਤੇ ਤੁਹਾਨੂੰ ਬਾਅਦ 'ਚ ਵੈਰੀਫਿਕੇਸ਼ਨ ਹੁੰਦੀ ਆ। ਇੱਕ ਫਾਰਮ ਭਰ ਕੇ ਨੌਕਰੀ ਦੇ ਦੇਣੀ ਹੈ, ਕਿਹੜੀਆਂ ਗੱਲਾਂ ਕਰਦੇ ਆ? 25 ਲੱਖ ਨੌਕਰੀ ਤੇ ਭਾਜੀ ਆਉਂਦੇ 10-15 ਸਾਲਾਂ 'ਚ ਨਹੀਂ ਹੋਣੀ। ਕਿਉਂ ਲੋਕਾਂ ਨਾਲ ਝੂਠ ਬੋਲਦੇ, ਕਿਉਂ ਨੌਜਵਾਨਾਂ ਨਾਲ ਝੂਠ ਬੋਲਦੇ? ਮੈਨੂੰ ਤੇ ਇਹਨਾਂ ਦੀ ਗੱਲ ਨਹੀਂ, ਲੋਕ ਇਹ ਗੱਲਾਂ ਤੋਂ ਜਾਣ ਗਏ ਨੇ। ਤੁਸੀਂ ਰਿਜ਼ਲਟ ਵਾਲੇ ਦਿਨ ਦੇਖੋ, ਲੋਕੀ ਬਹੁਮਤ ਨਾਲ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਨੂੰ ਅੱਗੇ ਲਿਆਉਣਗੇ।
ਆਖਰੀ ਸਵਾਲ, ਇੰਦਰਬੀਰ ਬੁਲਾਰੀਆ ਲਈ ਕੋਈ ਖਾਸ ਮੈਸੇਜ, ਕਿਉਂਕਿ ਸਟੇਜ ਤੇ ਮੈਂ ਸੁਣਿਆ ਤੁਸੀਂ ਕਿਹਾ ਕਿ ਤੁਹਾਡੇ ਵਰਕਰਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਪਰ ਜਦੋਂ ਅਸੀਂ ਅੱਜ ਉਹਨਾਂ ਦਾ ਇੰਟਰਵਿਊ ਕੀਤਾ ਤਾਂ ਉਹਨਾਂ ਨੇ ਤੁਹਾਨੂੰ ਸ਼ੁਭ ਇੱਛਾਵਾਂ ਦਿੱਤੀਆਂ ਕਿ ਮੇਰਾ ਭਰਾ ਆ ਗੁਰਪ੍ਰਤਾਪ ਸਿੰਘ ਟਿੱਕਾ ਔਰ ਮੇਰੀਆਂ ਸ਼ੁਭ ਇੱਛਾਵਾਂ ਉਹਨਾਂ ਦੇ ਨਾਲ। ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਜੋ ਲੋਕਾਂ 'ਚ ਆ ਕੇ ਕਈ ਵਾਰੀ ਮਾਹੌਲ ਖਰਾਬ ਕਰਨ ਦੀ ਕੋਈ ਕੋਸ਼ਿਸ਼ ਕਰਦਾ ਜਾਂ ਨਾਲ ਦੇ ਬੰਦੇ ਆ ਕੇ ਗੱਲ ਕਰਦੇ, ਜਦੋਂ ਆਈਏ ਤੇ ਸਾਨੂੰ ਜੋ ਲੋਕਾਂ 'ਚੋਂ ਰਿਸਪੌਂਸ ਮਿਲਦਾ ਸਾਡੀ ਪਿਆਰ ਵਾਲੇ ਵੀ ਇਹ ਗੱਲਾਂ ਕਰਦੇ ਆ ਜੀ, ਕਿਸੇ ਨੂੰ ਬੋਰਡ ਲਾਉਣ ਦੀ ਗੱਲ ਕਰਦਾ ਜਾਂ ਕਿਸੇ ਨੂੰ, ਸੋ ਉਹ ਚੀਜ਼ਾਂ ਇੱਕ ਡਿਫਰੈਂਟ ਸਟੋਰੀ ਆ। ਪਿਆਰ ਨਾਲ ਇਲੈਕਸ਼ਨ ਲੜਨੀ ਆ, ਪਿਆਰ ਨਾਲ ਲੜੇ, ਜਿਸ ਢੰਗ ਨਾਲ ਲੜਨੀ ਆ ਇਲੈਕਸ਼ਨ ਨੂੰ ਅਸੀਂ ਤਿਆਰ ਆ, ਕਿਉਂਕਿ ਯੋਧੇ ਸੂਰਬੀਰ ਹੈਗੇ ਨੇ ਹਲਕਾ ਦੱਖਣੀ ਦੇ ਵੋਟਰ ਸਪੋਰਟਰ ਸ਼੍ਰੋਮਣੀ ਅਕਾਲੀ ਦਲ ਦੇ, ਕਿਸੇ ਤਰ੍ਹਾਂ ਦੇ ਚੈਲੰਜ ਤੋਂ ਅਸੀਂ ਨਹੀਂ ਡਰਦੇ। ਇਸ ਮੇਰੇ ਜਿਹੜਾ ਭਰਾ ਵਾ, ਕਿਉਂਕਿ ਮੇਰੇ ਤੋਂ ਤੇ ਛੋਟਾ ਵਾ, ਜਿਹਨੂੰ ਅਸੀਂ ਸਾਰਿਆਂ ਨੇ ਹੱਥੀਂ MLA ਬਣਾਉਣ ਦੇ ਵਿੱਚ 2-3 ਵਾਰੀ ਪਰਿਵਾਰ ਨੂੰ ਸਾਰਿਆਂ ਨੇ ਮਿਹਨਤ ਕੀਤੀ ਆ, ਅੱਜ ਉਹਨੂੰ ਹੰਕਾਰ ਆ, ਗੁਰੂ ਮਹਾਰਾਜ ਉਹਦਾ ਹੰਕਾਰ ਤੋੜਨਗੇ। ਮੈਂ ਬੈਸਟ ਵਿਸ਼ਿਜ਼ ਦਿੰਦਾ ਵਾਂ। ਜਿਹੜੀ ਉਹ ਕਹਿੰਦਾ ਨਾ ਮੈਂ ਫਲਾਣੇ ਦੀ ਜ਼ਮਾਨਤ ਜ਼ਬਤ ਕਰਦੀ, ਮੈਂ ਫਲਾਣਾ, ਮੈਂ ਆਪਣੇ ਲੈਵਲ ਦਾ ਹੀ ਨਹੀਂ ਸਮਝਦਾ ਜੀ। ਇਹ ਤਾਕਤਾਂ ਕੌਣ ਆ ਜੀ? ਟਿੱਕਾ ਕੁਛ ਨਹੀਂ ਹੋ ਸਕਦਾ, ਪਰ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਟਿੱਕੇ ਪਿੱਛੇ ਖਲੋਤੀ ਆ। ਹਲਕੇ ਦੇ ਜਿਹੜੇ ਵੋਟਰ ਸਪੋਰਟਰ ਨੇ, ਇਹਨਾਂ ਦੀ ਤਾਕਤ ਆ।
ਕੁਝ ਹੋਰ ਲੋਕ,
ਮੈਂ ਨੀਵਾਂ, ਮੇਰਾ ਮੁਰਸ਼ਿਦ ਉੱਚਾ, ਮੇਰੀ ਉੱਚਿਆਂ ਸੰਗ ਯਾਰੀ। ਮੇਰੀ ਤੇ ਰੱਬ ਦੇ ਉੱਪਰ ਮੈਨੂੰ ਆਸ ਹੈ, ਬਾਬਾ ਦੀਪ ਸਿੰਘ ਕਿਰਪਾ ਕਰਨ ਤੇ ਆਪਣੇ ਉਹ ਲੋਕ ਜਿਨ੍ਹਾਂ ਦਾ ਪਿਆਰ ਉਤਸ਼ਾਹ ਜਿਹੜੇ ਮੇਰੇ ਨਾਲ ਚੱਲੇ, ਬੜੇ ਲਾਲਚ ਦੇ ਰਹੇ ਨੇ।
ਪਰ ਕੁਝ ਹੋਰ ਵੀ ਲੋਕ ਸਨ ਜਿਹੜੇ ਟਿਕਟ ਦੀ ਰੇਸ 'ਚ ਸੀ, ਅੱਜ ਤੁਹਾਡੇ ਨਾਲ ਨੇ ਉਹ? ਕਿਉਂਕਿ ਕਿਹਾ ਜਾ ਰਿਹਾ ਕਿ ਵਿਰੋਧਤਾ ਵੀ ਹੋ ਰਹੀ ਤੁਹਾਡੀ।
ਦੇਖੋ, ਜਦੋਂ ਵੀ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ, 2-3 ਦਿਨ ਉਸ ਚੀਜ਼ ਨੂੰ ਸੈਟਲ ਹੁੰਦਿਆਂ ਕਈ ਥਾਂ ਤੇ ਲੱਗ ਜਾਂਦੇ ਨੇ। ਸਾਰੀਆਂ ਚੀਜ਼ਾਂ ਕੰਟਰੋਲ 'ਚ ਨੇ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਆਪ ਸਾਰਾ ਇੰਟਰਸਟ ਲੈ ਰਹੇ ਨੇ। ਸੋ ਆਉਂਦੇ ਸਮੇਂ 'ਚ ਜਿਹੜੀਆਂ ਇਹ ਗੱਲਾਂ ਅਫਵਾਹਾਂ ਵਾ, ਕੁਛ ਫੋਟੋਆਂ ਤੁਸੀਂ ਪਾ ਕੇ ਦੇਖ ਵੀ ਲਈਆਂ ਗਈਆਂ ਹੋਣੀਆਂ, ਉਹ ਤੁਹਾਡੇ ਸਾਹਮਣੇ ਆ। ਕੋਈ ਇੱਦਾਂ ਦੀ ਗੱਲ ਨਹੀਂ, ਅਸੀਂ ਇੱਕ ਜੁੱਟ ਆ ਤੇ ਇੱਕ ਜੁੱਟ ਹੋ ਕੇ ਸਾਰੀ ਟੀਮ ਇਲੈਕਸ਼ਨ ਲੜੂਗੀ। ਜਿੰਨੇ ਵੀ ਕੈਂਡੀਡੇਟ ਸੀ, ਅਸੀਂ ਸਾਰੇ ਇੱਕ ਜੁੱਟ ਹੋ ਕੇ ਇਲੈਕਸ਼ਨ ਲੜਾਂਗੇ।
ਆਖਰੀ ਸਵਾਲ, ਹਲਕੇ ਦੇ ਲੋਕਾਂ ਲਈ ਕੋਈ ਮੈਸੇਜ, ਕਿਉਂ ਲੋਕ ਤੁਹਾਨੂੰ ਵੋਟ ਪਾਉਣ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿੱਥੇ ਤੇ ਡਿਵੈਲਪਮੈਂਟ ਦੀ ਮੈਂ ਗੱਲ ਕਰਦਾ, ਉਹ ਤਾਂ ਸਾਡਾ ਫਰਜ਼ ਬਣਦਾ, ਅਸੀਂ ਕਰਾਂਗੇ। ਲੋਕਾਂ ਦਾ ਰਾਬਤਾ ਜਿਹੜਾ ਇੱਕ MLA ਨਾਲ ਹੋਣਾ ਚਾਹੀਦਾ, ਲੋਕਾਂ ਨੂੰ ਇਹ ਲੱਗੇ ਵੀ ਹਾਂ ਮੈਂ ਹੁਣ ਫੋਨ ਕੀਤਾ ਜਾਂ ਮੈਂ ਗਿਆ ਵਾਂ ਤੇ ਮੇਰੀ ਅਵੇਲੇਬਿਲਟੀ ਜਿਹੜੀ ਆ ਉਹ ਬਿਲਕੁਲ ਨਹੀਂ ਸੀ ਇਹਦੀ ਹੈਗੀ। ਆ ਸਾਰੇ ਤੁਹਾਡੇ ਸਾਹਮਣੇ ਲੋਕੀ ਉਹੀ ਨੇ, ਇਹ ਮੇਰੇ ਨਾਲ ਤੇ ਉਹੀ ਚੱਲੇ ਨਾ ਜਿਹੜੀ ਇੱਕ ਸ਼੍ਰੋਮਣੀ ਅਕਾਲੀ ਦਲ ਦੀ ਪੂੰਜੀ ਆ। ਪੂੰਜੀ ਤੇ ਇਹ ਲੋਕ ਨੇ ਜਿਨ੍ਹਾਂ ਨੇ ਇਹਨਾਂ ਲੋਕਾਂ ਦੇ ਨਾਲ, ਇਹਨਾਂ ਸੰਗਤ ਦੇ ਨਾਲ ਹੀ ਆ। ਮੈਂ ਤਾਂ ਜਿੰਨੇ ਜੋਗਾ ਹਾਂ ਹਮੇਸ਼ਾ ਹਾਜ਼ਰ ਰਿਹਾ, ਲੰਮੀ ਸੇਵਾ ਸਾਡੀ ਹੋ ਗਈ ਆ। ਮੇਰੇ ਤੋਂ ਕਿਸੇ ਨੂੰ ਇਹ ਕੋਈ ਗਿਲਾ ਨਹੀਂ ਹੈਗਾ ਵੀ ਸਾਨੂੰ ਮਿਲਦਾ ਨਹੀਂ ਜੀ ਜਾਂ ਟਾਈਮ ਨਹੀਂ ਦਿੰਦਾ। ਸੋ ਅਸੀਂ ਜਿਹੜੀ ਡਿਵੈਲਪਮੈਂਟ ਕੀਤੀ ਆ ਇੱਕ ਤੇ ਉਹ ਆ, ਮੈਂ ਡਿਵੈਲਪਮੈਂਟ ਜਿਹੜੀ ਆ ਹਰ ਪੱਧਰ ਦੀ 100% water supply, CC flooring, interlocking tiles, electricity ਜਿਹੜੀ LED ਲੱਗ ਰਹੀਆਂ ਸਾਡੀ ਹੋਰ ਵੀ ਲੱਗਣੀ ਆ। ਟੋਟਲ ਡਿਵੈਲਪਮੈਂਟ ਜਿਹੜਾ ਮੇਰਾ ਸੁਪਨਾ ਹੈਗਾ ਹਲਕਾ ਦੱਖਣੀ ਦਾ, ਮੇਰਾ ਆਪਣਾ ਫੈਮਿਲੀ ਹੈ ਹਲਕਾ ਦੱਖਣੀ, ਕਿਉਂਕਿ ਅਸੀਂ ਤੇ 150 175 ਸਾਲ ਤੋਂ ਸਾਡਾ ਪਰਿਵਾਰ ਇੱਥੇ ਬੈਠਾ, ਬਾਬਾ ਮਹਾਰਾਜ ਸਿੰਘ ਦੀ ਜਿਹੜੀ ਅੰਸ਼ ਬੰਸ ਦੇ ਵਿੱਚੋਂ ਅਸੀਂ ਹੈ, ਜਿਨ੍ਹਾਂ ਨੇ ਜੰਗੇ ਆਜ਼ਾਦੀ ਵਾਸਤੇ ਆਪਣਾ ਸਰਬੰਸ ਵਾਰ ਦਿੱਤਾ। ਬਾਬਾ ਜੀ ਨੂੰ ਬੜੀ ਤਸ਼ੱਦਦ ਹੋਏ, 5 ਸਾਲ ਹਥਿਆਰਬੰਦ ਸਾਡੇ ਵੱਡਿਆਂ ਨੇ ਆਪਣੀ ਲੜਾਈ ਲੜੀ। ਸੋ ਜੇ ਉਹ ਐਡੀਆਂ ਐਡੀਆਂ ਵੱਡੀਆਂ ਤਾਕਤਾਂ ਜਿਹੜੀਆਂ ਆਪਣੇ ਆਪ 'ਚ ਜਿਨ੍ਹਾਂ ਦਾ ਵਰਲਡ ਦੇ ਵਿੱਚ ਰਾਜ ਸੀ, ਉਹਦੇ ਸਾਹਮਣੇ ਖੜ੍ਹ ਗਏ ਤੇ ਉਹਦੇ ਵਿੱਚ ਕਾਮਯਾਬੀਆਂ ਹਾਸਲ ਕੀਤੀਆਂ। ਤੇ ਇਹ ਵੀ ਮੈਨੂੰ ਵਿਸ਼ਵਾਸ ਆਪਣੀ ਸਾਰੀ ਸੰਗਤ ਦਾ ਪਿਆਰ ਆ, ਇਹ ਜਿਹੜੀ ਹਲਕਾ ਦੱਖਣੀ ਦੀ ਜਿਹੜੀ ਜਿੱਤ ਆ, ਇਹਨਾਂ ਯੋਧਿਆਂ ਦੇ ਸਿਰ ਤੇ ਹਲਕਾ ਦੱਖਣੀ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਉੱਪਰ ਰਹੂਗਾ।
Thank you. ਇਹ ਹਨ Gurpartap ਸਿੰਘ Tikka. ਇਹਨਾਂ ਦਾ ਕਹਿਣਾ ਹੈ ਕਿ ਇੱਕ ਵਾਰ ਫਿਰ ਵਿਕਾਸ ਦੇ ਮੁੱਦੇ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਣਗੇ ਔਰ ਦੂਸਰਾ ਜੋ ਇਹਨਾਂ ਨੇ ਇਲਜ਼ਾਮ ਲਗਾਇਆ ਕਿ ਇਸ ਹਲਕੇ ਤੋਂ ਵਿਧਾਇਕ ਰਹਿ ਚੁੱਕੇ ਇੰਦਰਬੀਰ ਸਿੰਘ ਬੁਲਾਰੀਆ ਦੀ ਜੋ ਪਹੁੰਚ ਹੈ ਲੋਕਾਂ ਦੀ, ਉਹਨਾਂ ਤੱਕ ਆਸਾਨ ਨਹੀਂ ਸੀ ਔਰ ਜੇਕਰ ਉਹ ਐਮਐਲਏ ਬਣਦੇ ਹਨ ਤਾਂ ਲੋਕਾਂ ਦੇ ਵਿੱਚ ਰਹਿਣਗੇ ਅਤੇ ਲੋਕਾਂ ਦੇ ਨਾਲ ਜੁੜੇ ਹਰ ਕੰਮ ਦੇ ਵਿੱਚ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਣਗੇ। ਪਰ ਇਹਨਾਂ ਦੀਆਂ ਗੱਲਾਂ ਦੇ ਵਿੱਚ ਕਿੰਨਾ ਦਮ ਹੈ ਜਾਂ ਲੋਕ ਇਹਨਾਂ ਦੀਆਂ ਗੱਲਾਂ ਨੂੰ ਕਿੰਨਾ ਸਹੀ ਮੰਨਦੇ ਨੇ, ਇਹ ਫੈਸਲਾ ਜਲਦ ਹੀ ਜਨਤਾ ਤੈਅ ਕਰੇਗੀ। ਰਾਜੀਵ ਸ਼ਰਮਾ, ABP Sanjha, ਅੰਮ੍ਰਿਤਸਰ।